S S Punjabi story ਵਿੱਚ ਤੁਹਾਡਾ ਸਵਾਗਤ ਹੈ। ਬਹੁਤ ਸਬਰਾਂ ਵਾਲੀ ਸੀ ਮੇਰੀ ਮਾਂ। ਤਪਦੀਆਂ ਦੁਪਹਿਰਾਂ 'ਚ ਉੱਚੇ ਉੱਚੇ ਟਿੱਬਿਆਂ ਵਾਲੇ ਰਾਹ, ਖੇਤ 'ਚ ਕੰਮ ਕਰਦੇ ਬਾਪੂ ਦੀ ਰੋਟੀ ਦੇਣ ਜਾਂਦੀ ਸਾਂ। ਨਿਆਣੀ ਹੁੰਦੀ ਸੀ, ਅੰਮੀ ਆਖ ਦਿਆ ਕਰਦੀ ਸੀ ਸਕੂਲੋਂ ਆਉਂਦੀ ਨੂੰ ਹੀ, ਜਾ ਮੇਰੀ ਧੀ, ਰੋਟੀ ਬਾਅਦ 'ਚ ਖਾ ਲਵੀਂ, ਪਹਿਲਾਂ ਆਪਣੇ ਪਿਓ ਦੀ ਰੋਟੀ ਫੜਾ ਕੇ ਆ ਖੇਤ 'ਚ। ਉਹ ਵੇਖ ਪਰਛਾਵਾਂ ਤੂੜੀ ਵਾਲੇ ਕੋਠੇ ਦੀ ਕੰਧ ਨਾਲ ਆ ਗਿਆ ਹੈ। ਰੋਟੀ ਵੇਲੇ ਸਿਰ ਨਾ ਪਹੁੰਚੀ ਤਾਂ ਬਾਪ ਤੇਰਾ ਬਾਪੂ ਡਾਢਾ ਗੁੱਸਾ ਕਰਨਾ ਹੈ। ਮੈਨੂੰ ਬੜਾ ਗੁੱਸਾ ਜਿਹਾ ਆਉਣਾ। ਕਈ ਵਾਰ ਆਖਣਾ, ਅੰਮੀ ਐਨੇ ਗਰਮ ਮਿਜਾਜ ਬੰਦੇ ਨਾਲ ਤੂੰ ਵਿਆਹ ਕਿਉਂ ਕਰਾਇਆ ਹੈ? ਜਦੋਂ ਬਾਪੂ ਨੂੰ ਰੋਟੀ ਫੜਾ ਕੇ ਖੇਤੋਂ ਪਿੰਡ ਵੱਲ ਮੁੜਨਾ ਤਾਂ ਬਾਪੂ ਸਦਾ ਖਰਵੇਂ ਜਿਹੇ ਬੋਲ ਕਹਿਣਾ, ਵੀਰਾ ਸਿੱਧੀ ਪਿੰਡ ਨੂੰ ਜਾਈਂ, ਰਾਹ 'ਚ ਬਖਤਾਵਰ ਦੇ ਨਿਆਣਿਆਂ ਨਾਲ ਨਾ ਖੇਡਣ ਪੈ ਜਾਵੀਂ, ਤੇਰੀ ਅੰਮੀ ਉਡੀਕਦੀ ਰਹੇ ਕਿਧਰੇ। ਮੈਂ ਸਿਰ ਹਿਲਾ ਘਰ ਨੂੰ ਤੁਰ ਪੈਂਦੀ। ਮੇਰੀ ਅੰਮੀ ਹਵੇਲੀ ਵਾਲੇ ਸਰਦਾਰਾਂ ਦੀ ਧੀ ਸੀ ਤੇ ਮੇਰੀ ਮਾਸੀ ਕਿਸੇ ਵੱਡੇ ਅਹੁਦੇਕਾਰ ਨੂੰ ਵਿਆਹੀ ਹੋਈ ਸੀ। ਜਦੋਂ ਨਾਨਾ ਮੋਟਰ ਗੱਡੀ 'ਤੇ ਮੇਰੀ ਅੰਮੀ ਨੂੰ ਮਿਲਣ ਆਉਂਦਾ ਤਾਂ ਅੰਮੀ ਲਈ ਮਹਿੰਗੇ ਸੂਟ ਤੇ ਮਖਮਲੀ ਦੁਪੱਟਿਆਂ ਦੇ ਕਿੰਨੇ ਜੋੜੇ ਨਾਨੀ ਘੱਲਦੀ ਤੇ ਸਾਨੂੰ ਚਾਰੋਂ ਭੈਣਾਂ ਨੂੰ ਕਿੰਨੀਆਂ ਸੌਗਾਤਾਂ। ਕਦੀ-ਕਦੀ ਮੈਂ ਅੰਮੀ ਨੂੰ ਪੁੱਛਦੀ, ਬੀਬੀ ਤੇਰਾ ਬਾਪੂ ਮੋਟਰ ਗੱਡੀਆਂ ਵਾਲਾ ਹੈ ਤੇ ਸਾਡੀ ਮਾਸੀ ਵੀ ਵੱਡੇ ਸ਼ਹਿਰ ਰਹਿੰਦੀ ਹੈ, ਡਾਢੀ ਰੁਖਸ ਵਾਲੀ ਹੈ, ਤੂੰ ਕਿਉਂ ਬਾਪੂ ਨਾਲ ਵਿਆਹ ਕਰਾਇਆ? ਤਾਂ ਅੰਮੀ ਝੱਟ ਆਖ ਦਿੰਦੀ, ਬੀਬੀਆਂ ਧੀਆਂ ਇਹੋ ਜਿਹੀਆਂ ਗੱਲਾਂ ਨਹੀਂ ਕਰਦੀਆਂ ਹੁੰਦੀਆਂ, ਤੇਰਾ ਬਾਪੂ ਵੀ ਜ਼ੈਲਦਾਰਾਂ ਦਾ ਪੁੱਤਰ ਹੈ, ਬਸ ਤੇਰੇ ਵੱਡੇ ਬਾਪੂ ਨੇ ਤੇਰੇ ਦੋਵੇਂ ਤਾਇਆਂ ਨਾਲੋਂ ਅੱਧੀ-ਅੱਧੀ ਪੈਲੀ ਦਿੱਤੀ ਹੈ। ਤੇਰੇ ਬਾਪੂ ਨੂੰ ਕਹਿੰਦੇ ਤੂੰ ਧੀਆਂ ਦਾ ਪਿਓ ਹੈ, ਤੇਰੇ ਕਿਹੜਾ ਕੋਈ ਪੁੱਤ ਹੈ, ਬੇਗਾਨੇ ਪੁੱਤਰਾਂ ਨੇ ਹੀ ਵਾਹੁਣੀ ਹੈ। ਉਂਝ ਤੇਰਾ ਬਾਪੂ ਬੜਾ ਚੰਗਾ ਹੈ, ਦੁਨੀਆ ਦੀ ਹਰ ਸ਼ੈਅ ਨਾਲੋਂ ਸੋਹਣੀ ਹੈ ਤੇਰੇ ਬਾਪੂ ਦੀ ਰੂਹ। ਪਰ ਮੈਂ ਕਹਿਣਾ, ਮੈਨੂੰ ਤਾਂ ਕਦੇ ਇੰਜ ਨਹੀਂ ਲੱਗਿਆ। ਤਾਂ ਉਹਨੇ ਕਹਿਣਾ, ਮੈਨੂੰ ਪਤਾ ਹੈ ਧੀਆਂ ਨਾਲ ਪਿਓ ਇੰਜ ਹੀ ਹੁੰਦੇ ਨੇ। ਮੈਂ ਕਹਿਣਾ, ਪਰ ਤੇਰਾ ਬਾਪੂ ਤਾਂ ਨਹੀਂ ਹੈ ਇੰਜ ਤੇਰੇ ਨਾਲ, ਫਿਰ ਸਾਡਾ ਹੀ ਕਿਉਂ? ਤਾਂ ਅੰਮੀ ਨੇ ਕਹਿਣਾ, ਜਦੋਂ ਤੁਸੀਂ ਵਿਆਹੀਆਂ ਗਈਆਂ ਨਾ ਤਾਂ ਤੁਹਾਡੇ ਬਾਪੂ ਨੇ ਵੀ ਮੇਰੇ ਬਾਪੂ ਵਰਗੇ ਹੀ ਹੋ ਜਾਣਾ। ਮੈਂ ਸੋਚਦੀ ਸਾਂ ਇਹ ਝੂਠ ਬੋਲਦੀ ਹੈ। ਮੈਨੂੰ ਮੇਰੀ ਅੰਮੀ ਦੀ ਸਮਝ ਹੀ ਨਹੀਂ ਸੀ ਆਉਂਦੀ। ਬਹੁਤੇ ਸਬਰਾਂ ਵਾਲੀ ਸੀ ਮੇਰੀ ਮਾਂ। ਉਹਦੀ ਮਾਂ ਉਹਨੂੰ ਮੁੱਠੀ 'ਚ ਚੋਰੀ ਕੁਝ ਪੈਸੇ ਦਿੰਦੀ ਪੇਕੇ ਗਈ ਨੂੰ, ਤਾਂ ਉਹ ਸਾਰੇ ਹੀ ਉਹ ਆਪ ਵੀ ਬਾਪੂ ਨੂੰ ਹੀ ਫੜਾ ਛੱਡਦੀ। ਕਦੀ-ਕਦੀ ਵੱਡੀ ਬੀਬੀ ਮੇਰੀ ਦਾਦੀ ਜੀ ਮੇਰੇ ਬਾਪੂ ਨੂੰ ਆਖਿਆ ਕਰਦੀ ਸੀ, ਗਠੀਏ ਨਾਲ ਖੁਰੀ ਇਸ ਗਿੱਲੀ ਦੇਹ 'ਚੋਂ ਹੁਣ ਪੁੱਤਰ ਦੀ ਆਸ ਛੱਡ, ਅਮਰ ਸਿਆਂ, ਲੋਕੀਂ ਬਥੇਰੇ ਹੋੜ ਜੁਗਾੜ ਕਰਦੇ ਨੇ। ਉਦੋਂ ਮੈਨੂੰ ਇਹ ਹੋੜ ਜੁਗਾੜਾਂ ਦੀ ਕੋਈ ਸਮਝ ਨਹੀਂ ਸੀ, ਪਰ ਅੰਮੀ ਨੂੰ ਪਤਾ ਨਹੀਂ ਕਿਉਂ ਇਹੋ ਜਿਹੀਆਂ ਗੱਲਾਂ ਸੁਣ ਕੇ ਲੁਕ-ਲੁਕ ਕੇ ਅੱਖਾਂ 'ਚ ਕੋਏ ਪੂੰਝਦੀ ਰਹਿੰਦੀ ਸੀ। ਤੇ ਕਦੀ-ਕਦੀ ਨਾਨਾ ਆਉਂਦਾ ਤਾਂ ਮੈਂ ਆਪ ਆਖਦਾ ਸੁਣਦੀ ਸਾਂ ਕਈ ਵਾਰ ਨਾਨੇ ਨੂੰ, "ਬੀਬੀ ਧੀ ਬਸੰਤ ਸਿਉਂ ਸਰਦਾਰ ਦੀ ਧੀ ਐ ਤੂੰ, ਸਾਰੀ ਉਮਰ ਖਵਾ ਸਕਦੀ ਐ ਤੇਰਾ ਪਿਓ ਤੈਨੂੰ, ਇਹਨਾਂ ਨਿਆਣਿਆਂ ਦਾ ਸੋਚ ਕੇ ਜੇਰਾ ਰੱਖਿਆ ਕਰ ਪੁੱਤ।" ਅੰਮੀ ਨੂੰ ਇੰਜ ਵੇਖ ਕੇ ਮੈਂ ਸੋਚਦੀ ਸਾਂ ਕਿ ਮੈਂ ਜਿਹੋ ਜਿਹੇ ਘਰ 'ਚ ਕਦੀ ਨਹੀਂ ਜਾਣਾ ਜਿਹੋ ਜਿਹਾ ਘਰ ਮੇਰੀ ਅੰਮੀ ਨੂੰ ਮਿਲਿਆ। ਪਰ ਕਈ ਵਾਰ ਆਥਣ ਵੇਲੇ ਦੀ ਚਾਹ ਵੇਲੇ ਜਦੋਂ ਬਾਪੂ ਖੇਤਾਂ ਤੋਂ ਆਉਂਦਾ ਤਾਂ ਵਿਹੜੇ ਦੇ ਨਿੰਮ ਥੱਲੇ ਚੌਂਕੇ 'ਚ ਉਹ ਅੰਮੀ ਕੋਲ ਬੈਠ ਕੇ ਚਾਹ ਪੀਂਦਾ ਤਾਂ ਦੋਵੇਂ ਹੌਲੇ-ਹੌਲੇ ਜਿਹੇ ਹਾਸੇ ਦੀ ਆਵਾਜ਼ ਕੰਨੀਂ ਪੈਂਦੀ ਤਾਂ ਮੈਨੂੰ ਲੱਗਦਾ ਜਿਉਂ ਮੇਰੀ ਅੰਮੀ ਨੂੰ ਕੋਈ ਦੁੱਖ ਨਹੀਂ ਦੁਨੀਆਂ ਦਾ। ਜਦੋਂ ਵੱਡੀਆਂ ਦੋ ਭੈਣਾਂ ਹੀ ਵਿਆਹੀਆਂ ਸੀ ਹਾਲੇ, ਅੰਮੀ ਕੁਝ ਸਮਾਂ ਮੰਜੇ 'ਤੇ ਪਏ ਸੀ, ਇਸ ਦੁਨੀਆਂ ਤੋਂ ਰੁਖਸਤ ਹੋ ਗਈ। ਆਖਰੀ ਵੇਲਿਆਂ ਦੇ ਵਿੱਚ ਬਾਪੂ ਨੂੰ ਕੁਝ ਸਮਝਾਉਂਦੀ ਰਹੀ ਸੀ। ਜਿਵੇਂ ਅੰਮੀ ਦੇ ਮੁੱਕਣ ਤੋਂ ਅੱਠ ਕੁ ਵਰ੍ਹਿਆਂ ਤੋਂ ਬਾਅਦ ਮੇਰਾ ਵਿਆਹ ਹੋਇਆ ਤਾਂ ਵਿਆਹ ਤੋਂ ਵੀਹਾਂ ਕੁ ਦਿਨਾਂ ਬਾਅਦ ਮੇਰਾ ਬਾਪੂ ਮੇਰੇ ਸਹੁਰੀਂ ਆਇਆ ਤਾਂ ਵੱਡੀ ਸਵਾਗਤ 'ਚ ਸਾਰਿਆਂ ਤੋਂ ਪਾਸੇ ਪੁੱਛਿਆ, "ਤੇਰੀ ਮਾਂ ਹੁੰਦੀ ਤਾਂ ਉਹ ਤੈਨੂੰ ਪੁੱਛਦੀ ਪੁੱਤਰ, ਕੋਈ ਦੁੱਖ-ਸੁੱਖ ਹੋਵੇ ਤਾਂ ਦੱਸ ਦੀਂ ਮੇਰੀ ਧੀ, ਤੇਰਾ ਬਾਪੂ ਬੈਠਾ ਐ।" ਗੱਲ ਸੁਣਦਿਆਂ ਹੀ ਮੇਰੀ ਭੁੱਬ ਨਿਕਲ ਗਈ। ਬਾਪੂ ਹੁਣ ਜਾ ਚੁੱਕਿਆ ਸੀ ਤੇ ਉਹਦੇ ਵੱਲੋਂ ਮੇਰੀ ਮੁੱਠੀ 'ਚ ਦਿੱਤੇ ਪੈਸੇ ਮੇਰੇ ਹੰਝੂਆਂ ਦੇ ਨਾਲ ਗਿੱਲੇ ਹੋ ਗਏ ਤੇ ਮੈਂ ਸੋਚ ਰਹੀ ਸਾਂ, ਸੱਚੀਂ ਦੁਨੀਆਂ ਦੀ ਹਰ ਸ਼ੈਅ ਨਾਲੋਂ ਸੋਹਣੀ ਸੀ ਮੇਰੇ ਬਾਪੂ ਦੀ ਰੂਹ, ਜੋ ਮੈਂ ਅੱਜ ਪਹਿਲੀ ਵਾਰ ਵੇਖੀ ਸੀ।